ਸਲਾਮ ਅਲੈਕਮ ਜੀ ਤੁਹਾਨੂੰ ਸਾਰਿਆਂ ਨੂੰ। ਤੇ Rajvir Jawanda ਵੀਰ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਕੁਝ ਦਿਨ ਪਹਿਲੇ ਵੀਰ ਦਾ ਐਕਸੀਡੈਂਟ ਹੋਇਆ ਹੈ ਨਾ। ਤੇ ਸਾਰੇ ਜਾਣੇ ਵੀਰ ਲਈ ਦੁਆ ਕਰੋ, ਅੱਜ ਉਹਨੂੰ ਆਪਣੀਆਂ ਦੁਆਵਾਂ ਦੀ ਲੋੜ ਆ ਤੇ ਮੈਂ ਵੀ ਕਰ ਰਹੀ ਹਾਂ, ਤੁਸੀਂ ਵੀ ਸਾਰੇ ਜਾਣੇ ਵੀਰ ਲਈ ਦੁਆ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਵੇ ਤੇ ਆਪਦੇ ਘਰ ਜਾਵੇ ਔਰ ਆਪਣੇ ਟੱਬਰ ਨਾਲ ਹੱਸੇ ਖੇਡੇ। ਤੇ ਬੋਡੀ ਦੇ ਵਿੱਚ ਜੋ ਵੀ ਨੁਕਸਾਨ ਹੋਇਆ, ਮੇਰਾ ਮਾਲਕ ਉਸ ਚੀਜ਼ ਨੂੰ ਜਲਦੀ ਤੋਂ ਜਲਦੀ ਮੇਰੇ ਮੌਲਾ ਪੰਜਤਨ ਪਾਕ ਰਿਕਵਰ ਕਰਨ ਤੇ ਆਪਣਾ ਕਰਿਸ਼ਮਾ ਕਰਨ, ਆਪਣਾ ਕਰਮ ਫਰਮਾਉਣ ਤੇ ਸਾਡਾ ਵੀਰ Rajvir Jawanda ਜਲਦੀ ਤੋਂ ਜਲਦੀ ਠੀਕ ਹੋਵੇ। ਔਰ ਮੇਰੀਆਂ ਵੀ ਢੇਰ ਸਾਰੀਆਂ ਦੁਆਵਾਂ ਮੇਰੇ ਭਰਾ ਲਈ, ਤੇ ਸਾਰੇ ਜਾਣੇ ਬਸ ਦੁਆ ਕਰੋ Rajvir Jawanda ਵੀਰ ਲਈ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਵੇ ਔਰ ਮਾਲਕ ਮੇਰਾ ਜਲਦੀ ਜਲਦੀ ਜਿਹੜਾ ਵੀ ਉਹਦੀ ਬਾਡੀ ਦੇ ਅੰਦਰ ਨੁਕਸਾਨ ਹੋਇਆ, ਉਹਨੂੰ ਛੇਤੀ ਤੋਂ ਛੇਤੀ ਰਿਕਵਰ ਕਰਨ ਮੇਰੇ ਮਾਲਕ। ਤੇ ਬਸ ਮੇਰੇ ਮੌਲਾ ਅਤਾ ਫਰਮਾਓ ਸਾਡਾ ਵੀਰ Rajvir Jawanda ਤੇ, ਤੇ ਦਾਤਾ ਮੇਰਾ ਸਲਾਮਤ ਰੱਖੇ, ਮੇਰੇ ਵੀਰ ਨੂੰ ਚੜ੍ਹਦੀ ਕਲਾ ਰੱਖੇ ਹਮੇਸ਼ਾ। ਸਲਾਮ ਅਲੈਕੁਮ।
ਦਾ ਪੁੱਤ ਆਂ ਤੇ ਉਹੀ ਬਣ ਕੇ ਰਹੂੰਗਾ ਮੈਂ। ਸਾਡਾ ਇੱਕ ਭਰਾ ਹਸਪੀਟਲ ਪਿਆ ਏ। ਮੈਂ ਅੱਜ ਸਵੇਰੇ ਮੇਰੇ ਅੱਖਾਂ 'ਚ ਹੰਝੂ ਆ ਗਏ। Rajvir Jawanda, ਉਹਦਾ ਐਕਸੀਡੈਂਟ ਹੋ ਗਿਆ, ਸੱਚੀ ਕ੍ਰਿਟੀਕਲ ਆ। ਮੈਂ ਬਹੁਤ ਔਖਾ ਹੋ ਗਿਆ ਅੱਜ। ਮੈਂ ਸਵੇਰ ਦਾ ਉਹਨਾਂ ਨੂੰ ਇਹੀ ਕਹੀ ਜਾਂਦਾ, ਯਾਰ ਮੂਡ ਨਹੀਂ ਬਣ ਰਿਹਾ ਗਾਉਣ ਦਾ। ਉਹ ਫੋਰਟਿਸ ਵਿੱਚ ਦਾਖਲ ਹੈ ਔਰ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਵਿੱਚੋਂ ਜਿੰਨੇ ਸਾਲ ਕੱਢ ਕੇ ਮੇਰੇ ਭਰਾ ਨੂੰ ਦੇਣੇ ਆ, ਦੇ ਦੇ ਯਾਰ, ਪਰ ਉਹਨੂੰ ਰੱਬ ਉਹਨੂੰ ਖੜਾ ਕਰ ਦੇਵੇ। ਉਧਰ ਦਿਨ ਚੜ ਗਿਆ, ਚੰਗੀ ਨਿਊਜ਼ ਆਵੇ, ਜ਼ਰੂਰ ਅਰਦਾਸ ਕਰਿਓ ਜਦੋਂ ਇੱਥੋਂ ਜਾਓ। ਇਹ ਪਤਾ ਨਹੀਂ ਰੱਬ ਨੇ ਕਿਹਦੀ ਸੁਣ ਲੈਣੀ ਹੈ, ਪਰ ਅਰਦਾਸ ਕਰਿਓ ਉਸ ਬੰਦੇ ਲਈ। ਉਹ ਹੀਰਾ ਬੰਦਾ ਹੈ, ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ, ਏਡਾ ਵਧੀਆ ਬੰਦਾ। ਸੋ ਸੌਰੀ।